ਬਾਪ ਦੇ ਕੱਪੜੇ ਆਹ ਦੇਖ ਲਓ ਤੁਹਾਨੂੰ ਮੈਂ ਪਹਿਲਾਂ ਵੀ ਕਈ ਵਾਰੀ ਬੇਨਤੀ ਕੀਤੀ ਆ ਯਾਰਾ ਵੀ ਇਹ ਆਹ ਕੰਮ ਨਾ ਕਰੋ ਮੇਰਾ ਵੀਰ ਬੋਲੇ ਬੰਦੇ ਇਹ ਝੰਡਾ ਵਿਚਾਰਾ ਇਹ ਪਾਣੀ ਮੰਗਦਾ ਬਾਈ ਪਾਣੀ ਇਹ ਪਾਣੀ ਨਾ ਹਰਾ ਰਹਿਣਾ ਇਹ ਤੇਲ ਨਾ ਨੀ ਆ ਦੇਖੀ ਤੇਲ ਤੇ ਸੰਧੂਰ ਯਾਰਾ ਆ ਤੇਲ ਪਾਇਆ ਪਿਆ ਜੜਤ ਸਰੋਂ ਦਾ ਲੈ ਸੰਧੂਰ ਪਾਇਆ ਪਿਆ ਇਹ ਕਿਵੇਂ ਜਾਂਦਾ ਰਹੂਗਾ ਇਹ ਮਰ ਜਾਊਗਾ ਇਨਾਂ ਅੰਧ ਵਿਸ਼ਵਾਸਾਂ ਦੇ ਵਿੱਚੋਂ ਨਿਕਲੋ ਤੁਹਾਨੂੰ ਬੇਨਤੀ ਆ ਤੁਹਾਨੂੰ ਨਾਲੇ ਪੁੱਨ ਲੱਗੂਗਾ ਨਾਲੇ ਜਾਂਦਾ ਰਹੂਗਾ ਇਹਨੂੰ ਪਾਣੀ ਦੇ ਦਿਆ ਕਰੋ ਇਹਨੂੰ ਪਾਣੀ ਦੇ ਦਿਓ ਇਹਨੂੰ ਕੋਈ ਹੋਰ ਦਵਾਈ ਪਾ ਦਿਓ ਕਲੋਰੋ ਪਾ ਦਿਓ ਕੋਈ ਜ ਸੌਂਖ ਲੱਗੀ ਆ ਕੋਈ ਹੋਰ ਦੀ ਸੇਵਾ ਸੰਭਾਲ ਕਰ ਦਿਓ ਤੇਲ ਨਾ ਪਾਓ ਬਾਈ ਆਪਾਂ ਕਹਿੰਦੇ ਜਿਹੜਾ ਤੇਲ ਪਾਈ ਜਾਂਦੇ ਆ ਉਹਂ ਡੜਾ ਤੇਲ ਪਾਉਣ ਲੱਗ ਗਿਆ ਦੇਖੋ ਸੁਧੂਰ ਤੇ ਤੇਲ ਇਹਨੂੰ ਕਿਵੇਂ ਜਾਂਦਾ ਰੱਖੂਗਾ ਯਾਰ ਤੋਂ ਛੋਡੇ ਦੇ ਹੱਥ ਬੰਨ੍ਹ ਕੇ ਬੇਨਤੀ ਆ ਇਹ ਬਹਿਮਾ ਪਰਮਾ ਜੋ ਨਿਕਲੋ ਇਹ ਰੋਖਾ ਤਾਂ ਮਨ ਰੋਖਾ ਇਹ ਸਾਨੂੰ ਸਾਹ ਦਿੰਦੇ ਨੇ ਆਕਸੀਜਨ ਦਿੰਦੇ ਨੇ ਛਾਂ ਦਿੰਦੇ ਨੇ ਸ਼ੁੱਧ ਹਵਾ ਦਿੰਦੇ ਨੇ ਬਹੁਤ ਬਹੁਤ ਦਿੰਦੇ ਨੇ ਜੇ ਤੁਸੀਂ ਮਾਰਦੇ ਹੋ ਉਹਦੇ ਨਾਲ ਥੋਡੇ ਮੱਛਦੇ ਵੀ ਨੇ ਵਿਚਾਰੇ ਉਹਦੇ ਐਂ ਇਹ ਤਾਂ ਗੱਲਾਂ ਸੁੱਕਾ ਵੱਢ ਕੀ ਨਾਲ ਖੂਕ ਦਿੰਨ ਨਦਰਾਸਤ ਨੂੰ ਭੰਗੂੜੇ ਤੋਂ ਲੈ ਕੇ ਤੇ ਅਰਥੀ ਤੇ ਸੋਡੇ ਨਾਲ ਜਾਂਦੇ ਆ ਭਾਈ ਇਹਨਾਂ ਦੀ ਕਦਰ ਕਰੋ ਤੁਹਾਨੂੰ ਬੇਨਤੀ ਆ ਆ ਕੰਮ ਨਾ ਕਰੋ ਆਹ ਸਾਹ ਬੰਦ ਕਰ ਦਿੰਦੇ ਵਾਲੇ ਆਹ ਲੀੜਾ ਇੰਨਾ ਲਾਹਿਆ ਸੀ ਜਰਾ ਇੰਨਾ ਬੰਨਿਆ ਪਿਆ ਆ ਪਤਾ ਨਹੀਂ ਕਾਇਰ ਥਾਂ ਲਵੇਟੇ ਪਏ ਆ ਇੱਕ ਤਾਂ ਗਰੀਬ ਨੂੰ ਦੇ ਦਿਓ ਕਿਸੇ ਗਰੀਬ ਦੇ ਪੂਛ ਝੁਗਾ ਬਣਾ ਦਿਓ ਉੱਥੇ ਤੁਹਾਨੂੰ ਪੰਨ ਲੱਗੂਗਾ ਇਹਦੇ ਨਾਲ ਕੀ ਮਿਲਣਾ ਕਿਹੜੇ ਚੱਕਰਾਂ 'ਚ ਫਿਰਦੇ ਹੋ ਯਾਰ ਤੁਸੀਂ ਕਿਹੜੇ ਗ੍ਰੰਥ 'ਚ ਲਿਖਿਆ ਕਿਹੜੇ ਗੁਰੂਆਂ ਨੇ ਕਿਹਾ ਵੀ ਦਰਾਤ ਤਰਾਂ ਜਾਣਾ ਤੇਲ ਪਾਇਆ ਕਰੋ ਸੰਧੂਰ ਪਾਇਆ ਕਰੋ ਫੂਕ ਦਿਓ ਨਾ ਮੱਤ ਚੱਲਿਆ ਇਹ ਜਰਾ ਪਤਾ ਨਹੀਂ ਕਿ ਐਸਾ 100 ਸਾਲ ਪੁਰਾਣਾ ਹੋਣਾ ਹੈ ਸੈਂਕੜੇ ਸਾਲ ਉਮਰਾਂ ਝੰਡਾ ਦੀ ਤੇ ਰਾਜਸਥਾਨ ਦੇ ਵਿੱਚ ਲੋਕ ਝੰਡਾ ਨੂੰ ਪੂਜਦੇ ਆ ਕਿਵੇਂ ਪੂਜਦੇ ਆ ਐ ਨਹੀਂ ਪੂਜਦੇ ਤੇਲ ਪਾਈ ਜਾਂਦੇ ਆ ਉਹ ਝੰਡਾ ਨੂੰ ਵੱਡਣ ਨਹੀਂ ਦਿੰਦੇ ਉਹਨਾਂ ਦੀ ਜਿਹੜਾ ਝੰਡਾ ਵੜਦਾ ਜਿਹੜਾ ਬੰਦਾ ਵੜਦਾ ਇੱਕੋ ਹੀ ਬਰਾਬਰ ਆ ਪਰ ਸਾਡੇ ਸਮਝ ਪਤਾ ਨਹੀਂ ਕਦੋਂ ਆਉ ਲੋਕਾਂ ਨੂੰ ਆ ਠੋਕੀ ਤੁਰ ਜਾਂਦੇ ਆ ਕੰਮ ਇਹ ਆ ਆ ਦੇਖਣ ਤੇਲ ਤੇ ਸੰਧੂਰ ਹਜ਼ਾਰ ਬਾਰੀ ਦਾ ਮੈਂ ਇੱਥੇ ਆ ਮੈਂ ਜਿੱਥੇ ਕਦੇ ਮੈਨੂੰ ਲਿਖ ਦਿਖਦਾ ਰਾਹ ਖੜੇ ਜਾਂਦੇ ਨੂੰ ਵੀਰ ਜੰਡ ਦੇ ਤਾਰੇ ਲਿਬਟਿਆ ਪੈ ਲੀੜਾ ਤੇਲ ਪਾਇਆ ਪੈ ਸੂਰ ਪਾਇਆ ਪਿਆ ਉੱਥੇ ਖੜ ਕੇ ਲਾ ਵੀ ਦਿੰਦੇ ਇਹਨਾਂ ਲੋਕਾਂ ਨੂੰ ਸਮਝਾਓ ਅਕਲ ਦੇ ਅੰਨਿਆਂ ਨੂੰ ਵੀ ਇਹਨਾਂ ਅੰਧਵਿਸ਼ਵਾਸਾਂ ਚ ਬਹਿਮਾ ਚ ਕੁਝ ਨਹੀਂ ਰੱਖਿਆ ਇਹਨੂੰ ਪਾਣੀ ਦਿਓ ਇਹ ਛੋੜ ਲਈ ਛੋੜੇ ਜੀਵਨ ਧਾਰਾ ਤੇ ਰੱਖਤ ਨੇ ਵੀ ਤਾਂ ਹੀ ਜਿਉਂਦੇ ਰਹਿਣਗੇ ਜੇ ਪਾਣੀ ਦੇਵਾਂਗੇ